हाँ, चलते हैं।
जय श्री राम, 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 जय श्री राम।
हर कोई दूर उतरना चाहता है। हम भी तस्वीरों के जरिए आपको एक एक पल, एक एक क्षण, एक एक तस्वीरें आपके अपने समाचार चैनल, आपके अपने चैनल दूरदर्शन के जरिए लगातार पहुंचाने की कोशिश कर रहे हैं।
देखिए, अयोध्या में भगवान रामलला का प्राण प्रतिष्ठा समारोह पूरे राष्ट्र की आत्मा का प्रतीक है। पूरे विश्व में रहने वाले हिंदू समाज की पाँच सौ वर्ष की मनोकामना आज पूर्ण हो रही है, जब हमारे यशस्वी प्रधानमंत्री श्री नरेंद्र मोदी जी सारे राष्ट्र की ओर से उस प्राण प्रतिष्ठा समारोह में सारे राष्ट्र के कल्याण के लिए पूजन कर रहे हैं। मूर्ति का लाइव प्रसारण पूरे देश भर में हो रहा है। मैं जहाँ जहाँ जा रहा हूँ, गांव गांव, गली गली में लोगों में उत्साह है। लोग भगवान राम को अपने मंदिर में प्रतिष्ठापित होते हुए देख रहे हैं। हजारों लोगों ने अपना बलिदान दिया, इसके लिए संघर्ष किया, आज उनका सपना पूर्ण हो रहा है।
सर, अगर हिंदुस्तान की बात करें, पूरे हिंदुस्तान में आज के दिन अवकाश की घोषणा की गई है, भले ही वो सरकारी हो या गैर सरकारी हो, लेकिन पंजाब में किसी तरह की छुट्टी की वो नहीं की गई। इसको आप कैसे देखते हैं?
अब वो सरकार जाने, हम तो एक ही कह सकते हैं कि सबको सद्बुद्धि दे राम।
सर, एक चंडीगढ़ में मेयर को लेकर काफ़ी खींचोतानी चल रही है।
अब ये पॉलिटिकल प्रश्न इस समय ना किया जाए तो अच्छा है।
ਸਰ, ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਲਾ ਲਈਏ ਕਿ ਸਾਰਾ ਜਿਹੜੇ ਦੁਨੀਆ ਹੈਗੀ ਹੈ ਰਾਮਮय ਵਿਅਸਤ ਹੋਈ ਹੋਈ ਹੈ, ਤੇ ਇਹਨੂੰ ਆਪਾਂ ਕਿਸ ਤਰ੍ਹਾਂ
ਸਾਢੇ ਪੰਜ ਸੌ ਸਾਲ ਦਾ ਬਨਵਾਸ ਕੱਟ ਕੇ ਭਗਵਾਨ ਸ਼੍ਰੀ ਰਾਮ ਅਯੋਧਿਆ ਨਗਰੀ 'ਚ ਵਾਪਸ ਆਪਣੇ ਜਨਮ ਸਥਾਨ ਤੇ ਉਹਨਾਂ ਦੇ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ ਔਰ ਲੱਖਾਂ ਕਾਰਜਕਰਤਾਵਾਂ ਨੇ, ਸੇ- ਰਾਮ ਸੇਵਕਾਂ ਨੇ, ਰਾਮ ਭਗਤਾਂ ਨੇ ਆਪਣੀ ਜੀਵਨ ਦੀ ਆਹੁਤੀ ਦਿੱਤੀ ਇਸ ਦਿਨ ਨੂੰ ਸਾਕਾਰ ਕਰਨ ਲਈ ਔਰ ਸਾਡੇ ਜੀਵਨ ਕਾਲ 'ਚ ਅਸੀਂ ਇਹ ਦ੍ਰਿਸ਼ ਦੇਖ ਪਾ ਰਹੇ ਹਾਂ। ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਭਗਵਾਨ ਰਾਮ ਦਾ ਸ਼ੁਕਰਗੁਜ਼ਾਰ ਹਾਂ ਔਰ ਜਿੰਨੇ ਵੀ ਰਾਮ ਭਗਤ ਨੇ ਪੂਰੀ ਦੁਨੀਆ ਦੇ ਵਿੱਚ, ਪੰਜਾਬ ਦੇ ਵਿੱਚ, ਮੋਹਾਲੀ ਦੇ ਵਿੱਚ ਅੱਜ ਬਹੁਤ ਹਰਸ਼ੋੱਲਾਸ ਦੇ ਵਿੱਚ ਨੇ। ਮੋਹਾਲੀ ਦੇ ਸਾਰੇ ਪਿੰਡਾਂ ਦੇ ਵਿੱਚ ਭਗਵਾਨ ਰਾਮ ਦੇ ਕੀਰਤਨ ਹੋ ਰਹੇ ਨੇ, ਹਵਨ ਹੋ ਰਹੇ ਨੇ ਔਰ ਸ਼ਹਿਰ ਦੇ ਵਿੱਚ ਵੀ ਜਿਹੜਾ ਵਾਤਾਵਰਨ ਹੈ, ਉਹ ਸਾਰਾ ਰਾਮਮय ਹੋਇਆ ਹੋਇਆ ਹੈ। ਹਿੰਦੂ ਸਿੱਖ ਭਾਈਚਾਰਾ ਸਾਰਾ ਇਕੱਠਾ ਹੋ ਕੇ ਭਗਵਾਨ ਰਾਮ ਜਿਹੜਾ ਸਾਰਿਆਂ ਦੇ ਆਰਾਧਿਆ ਨੇ, ਉਹਨਾਂ ਦਾ ਇਹ ਜਿਹੜਾ ਅੱਜ ਦਾ ਦਿਨ ਹੈ, ਉਹਨੂੰ ਬਹੁਤ ਹੀ ਉਤਸ਼ਾਹ ਦੇ ਨਾਲ ਮਨਾ ਰਹੇ ਨੇ। ਮੈਂ ਸਾਰੇ ਰਾਮ ਭਗਤਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪੰਜਾਬ ਨੂੰ ਔਰ ਪੰਜਾਬੀਅਤ ਨੂੰ ਬਚਾਉਣ ਵਾਸਤੇ ਮੈਂ ਬਾਰ-ਬਾਰ ਕਹਿਣਾ ਕਿ ਸਿਰਫ ਧਰਮ ਹੀ ਹੈ ਜਿਹੜਾ ਪੰਜਾਬ ਔਰ ਪੰਜਾਬੀਅਤ ਨੂੰ ਨਸ਼ਿਆਂ ਤੋਂ ਬਚਾ ਸਕਦਾ ਹੈ। ਪ੍ਰਭੂ ਰਾਮ ਦੇ ਆਸ਼ੀਰਵਾਦ ਦੇ ਨਾਲ ਆਉਣ ਵਾਲੇ ਸਮੇਂ ਵਿੱਚ ਸਭ ਵਧੀਆ ਹੋਏਗਾ।
ਤਾਂ ਪੂਰੇ ਹਿੰਦੁਸਤਾਨ 'ਚ ਅੱਜ ਛੁੱਟੀ ਦਾ ਐਲਾਨ ਹੈ, ਲੇਕਿਨ ਪੰਜਾਬ 'ਚ ਨਹੀਂ ਹੈ, ਇਹਨੂੰ ਆਪਾਂ ਕਿਸ ਤਰ੍ਹਾਂ
ਦੇਖੀਏ, ਜੈਸੇ ਸਾਡੇ ਰਾਜ ਸਭਾ ਦੇ ਸਾਂਸਦ ਸ਼੍ਰੀ ਨਰੇਸ਼ ਅਗਰਵਾਲ ਜੀ ਨੇ ਕਿਹਾ, ਇਹੀ ਕਹਿ ਸਕਦੇ ਹਾਂ ਕਿ ਸਦਬੁੱਧੀ ਦੇ ਪ੍ਰਮਾਤਮਾ ਸਾਰਿਆਂ ਨੂੰ। ਭਗਵਾਨ ਰਾਮ ਕਿਸੇ ਇੱਕ ਦੇ ਨਹੀਂ ਹੈ, ਸਾਰੇ ਸਮਾਜ ਦੇ ਨੇ ਔਰ ਭਗਵਾਨ ਰਾਮ ਦੇ ਜਿਹੜਾ ਕੀ ਕਹਿੰਦੇ ਨੇ ਕੌਸ਼ਲਿਆਪੁਰਮ ਜਿਹੜੇ ਨਾਨੀ ਹਾਲ ਹੈ, ਉਹ ਵੀ ਪੰਜਾਬ ਦੇ ਵਿੱਚ ਹੀ ਪੈਂਦੇ ਨੇ। ਰਾਮ ਤੀਰਥ ਜਿੱਥੇ ਲਵ ਕੁਸ਼ ਨੇ ਆਪਣਾ ਮਾਤਾ ਸੀਤਾ ਨੇ ਬਨਵਾਸ ਕੱਟਿਆ, ਉਹ ਵੀ ਪੰਜਾਬ ਵਿੱਚ ਹੀ ਹੈ। ਪੰਜਾਬ ਸਰਕਾਰ ਨੂੰ ਵੀ ਚਾਹੀਦਾ ਸੀ ਦੇਸ਼ ਵਾਂਗ ਇੱਥੇ ਵੀ ਛੁੱਟੀ ਦਿੰਦੇ, ਪਰ ਮੈਂ ਫੇਰ ਕਵਾਂਗਾ ਕਿ ਇਹ ਸਮਾਂ ਨੁਕਸ ਕੱਢਣ ਦਾ ਨਹੀਂ। ਜਿਨ੍ਹਾਂ ਨੇ ਭਗਵਾਨ ਰਾਮ ਦਾ ਜਸ਼ਨ ਮਨਾਉਣਾ, ਦੇਖੋ ਸਾਰੀ ਦੁਨੀਆ ਬੈਠੀ ਹੈ, ਲੋਕਾਂ ਨੇ ਛੁੱਟੀ ਲੈ ਲਈ, ਨਹੀਂ ਦਿੱਤੀ ਨਾ ਸਹੀ, ਕੋਈ ਗੱਲ ਨਹੀਂ। ਧੰਨਵਾਦ।